Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦਾ ਨਵਾਂ ਪੈਰਾ ਰਚਨਾ ਕਰਾਂਗੇ, ਆਜ਼ਾਦੀ। Now let's start. ਆਜ਼ਾਦੀ ਮਤਲਬ ਫਰੀਡਮ, ਸੁਤੰਤਰਤਾ, ਜੋ ਕਿ ਸਾਰਿਆਂ ਨੂੰ ਪਸੰਦ ਹੁੰਦੀ ਹੈ, ਠੀਕ ਹੈ। ਸੰਸਾਰ ਵਿੱਚ ਮਨੁੱਖ ਤਾਂ ਕੀ, ਸਗੋਂ ਪਸ਼ੂ ਪੰਛੀ ਤੇ ਕੀੜੇ ਮਕੌੜੇ ਵੀ ਆਜ਼ਾਦੀ ਨੂੰ ਪਸੰਦ ਕਰਦੇ ਹਨ। ਜ਼ਰਾ ਕਿਸੇ ਪੰਛੀ ਨੂੰ ਪਿੰਜਰੇ ਵਿੱਚ ਪਾ ਕੇ ਦੇਖੋ ਜਾਂ ਕਿਸੇ ਕੀੜੇ ਮਕੌੜੇ ਨੂੰ ਹੱਥ ਵਿੱਚ ਫੜ ਕੇ ਦੇਖੋ ਕਿ ਕਿਸ ਤਰ੍ਹਾਂ ਉਹ ਆਜ਼ਾਦ ਹੋਣ ਲਈ ਤੜਫਦਾ ਹੈ। ਆਜ਼ਾਦੀ ਦੀ ਅਸਲ ਮਹਾਨਤਾ ਦਾ ਗਿਆਨ ਉਦੋਂ ਹੀ ਹੁੰਦਾ ਹੈ ਜਦੋਂ ਕਿਸੇ ਪ੍ਰਕਾਰ ਦੀ ਗੁਲਾਮੀ ਵਿੱਚ ਰਹਿਣੇ ਰਹਿਣ ਦਾ ਦੁੱਖ ਸਹਿਣਾ ਪਵੇ। ਯਾਨੀ ਕਿ ਆਜ਼ਾਦੀ ਦੀ ਮਹੱਤਤਾ ਉਹਨੂੰ ਹੀ ਸਮਝ ਆ ਸਕਦੀ ਹੈ ਜਿਹਨੇ ਗੁਲਾਮੀ ਦੇਖੀ ਹੋਵੇ, ਠੀਕ ਹੈ। ਗੁਲਾਮੀ ਦੇ ਜੀਵਨ ਨੂੰ ਤਾਂ ਕੋਈ ਵੀ ਪਸੰਦ ਨਹੀਂ ਕਰਦਾ। ਕਿਸ ਇਸ ਕਰਕੇ ਸ਼ੇਖ ਫਰੀਦ ਜੀ ਫਰਮਾਉਂਦੇ ਹਨ, ਬਾਹਰ ਪਰਾਏ ਬੈਸਣਾ ਸਾਈਂ ਮੁਝੇ ਨਾ ਦੇ। ਗੁਲਾਮੀ ਦੇ ਜੀਵਨ ਨਾਲੋਂ ਤਾਂ ਮੌਤ ਚੰਗੀ ਸਮਝੀ ਜਾਂਦੀ ਹੈ। ਅਤੇ ਇਸ ਕਰਕੇ ਗੁਰੂ ਅਰਜਨ ਦੇਵ ਜੀ, ਗੁਰੂ ਤੇਗ ਬਹਾਦਰ, ਗੁਰੂ ਗੋਬਿੰਦ ਸਿੰਘ, ਰਾਣਾ ਪ੍ਰਤਾਪ, ਸ਼ਿਵਾਜੀ, ਰਾਣੀ ਝਾਂਸੀ, ਬਹਾਦਰ ਸ਼ਾਹ ਜ਼ਫਰ ਤੇ ਸ਼ਹੀਦ ਭਗਤ ਸਿੰਘ ਨੇ ਹੱਸ ਹੱਸ ਕੇ ਵਿਦਰੋਹ, ਕੁਰਬਾਨੀ ਤੇ ਸ਼ਹੀਦੀ ਦੀ ਰਾਹ ਨੂੰ ਤਰਜੀਹ ਦਿੱਤੀ, ਯਾਨੀ ਕਿ ਉਹਨੂੰ ਮਹੱਤਤਾ ਦਿੱਤੀ। ਉਹਨਾਂ ਨੇ ਦੇਸ਼ ਨੂੰ ਆਜ਼ਾਦ ਕਰਾਉਣ ਲਈ, ਗੁਲਾਮੀ ਤੋਂ ਆਜ਼ਾਦ ਕਰਾਉਣ ਲਈ ਉਹਨਾਂ ਨੇ ਵਿਦਰੋਹ ਨੂੰ ਮਹੱਤਤਾ ਦਿੱਤੀ, ਪਹਿਲ ਕੀਤੀ, ਠੀਕ ਹੈ। ਗੁਲਾਮ ਦਾ ਜੀਵਨ ਪਾਲਤੂ ਪਸ਼ੂ ਸਮਾਨ ਹੁੰਦਾ ਹੈ। ਪਾਲਤੂ ਪਸ਼ੂ ਜਿਹੜੇ ਅਸੀਂ ਘਰ ਵਿੱਚ ਪਾਲ ਕੇ ਰੱਖਦੇ ਹਾਂ, ਜੋ ਇੱਕ ਕਿੱਲੇ ਨਾਲ ਬੱਝਾ ਰਹਿੰਦਾ ਹੈ। ਯਾਨੀ ਕਿ ਜੇ ਮਾਲਕ ਦੀ ਇੱਛਾ ਹੋਏਗੀ ਤੇ ਉਹਨੂੰ ਖੋਲ੍ਹ ਦਿੰਦਾ, ਜੇ ਉਹਦੀ ਇੱਛਾ ਹੋਏਗੀ ਤੇ ਉਹਨੂੰ ਬੰਨ੍ਹ ਦਿੰਦਾ, ਯਾਨੀ ਕਿ ਉਹ ਇੱਕ ਕਿੱਲੇ ਸਮਾਨ ਬੱਝਾ ਰਹਿੰਦਾ ਜਾਂ ਉਸਦੇ ਗਲ ਵਿੱਚ ਪੱਟਾ ਪਿਆ ਰਹਿੰਦਾ ਹੈ। ਜਿਵੇਂ ਜਿਨ੍ਹਾਂ ਘਰ ਕੁੱਤੇ ਹੁੰਦੇ, ਉਹ ਵੀ ਕੁੱਤੇ ਨੂੰ ਪੱਟਾ ਪਾ ਕੇ ਰੱਖਦੇ ਆ ਨਾ, ਤੇ ਉਸ ਨੂੰ ਮਾਲਕ ਦੇ ਹੁਕਮ ਤੇ ਮਰਜ਼ੀ ਦੇ ਅਧੀਨ ਰਹਿਣਾ ਪੈਂਦਾ ਹੈ। ਅਣਖ ਵਾਲਾ ਬੰਦਾ ਕਦੇ ਵੀ ਅਜਿਹੇ ਜੀਵਨ ਨੂੰ ਪਸੰਦ ਨਹੀਂ ਕਰਦਾ ਜਿਹਦੇ ਵਿੱਚ ਅਣਖ ਹੁੰਦੀ ਹੈ ਕਿ ਨਹੀਂ, ਮੈਂ ਜੀਵਨ ਨਹੀਂ ਜੀਣਾ, ਸਵਾਭਿਮਾਨ ਜਿਹਨੂੰ ਕਹਿ ਸਕਦੇ ਹਾਂ, ਆਪਣੇ 'ਤੇ ਸਵ ਸਵਾਭਿਮਾਨ ਹੋਣਾ, ਆਪਣੇ 'ਤੇ ਵਿਸ਼ਵਾਸ ਹੋਣਾ, ਸਵੈ ਵਿਸ਼ਵਾਸ ਹੋਣਾ, ਉਹ ਬੰਦਾ ਇਹੋ ਜਿਹਾ ਜੀਵਨ ਪਸੰਦ ਨਹੀਂ ਕਰਦਾ। ਉਹ ਆਜ਼ਾਦੀ ਦੀ ਪ੍ਰਾਪਤੀ ਲਈ ਸੰਘਰਸ਼ ਕਰਦਾ ਤੇ ਜੂਝਦਾ ਹੈ। ਮਨੁੱਖ ਧਾਰਮਿਕ, ਸਮਾਜਿਕ ਤੇ ਰਾਜਸੀ ਆਜ਼ਾਦੀ ਦਾ ਤਾਂ ਹੀ ਸੁੱਖ ਮਾਣ ਸਕਦਾ ਹੈ। ਅਜਿਹੀ ਆਜ਼ਾਦੀ ਭਾਰਤੀ ਲੋਕਾਂ ਨੂੰ ਕਦੇ ਨਸੀਬ ਨਹੀਂ ਹੋਵੇਗੀ, ਇਸ ਬਾਰੇ ਕੁਝ ਕਿਹਾ ਨਹੀਂ ਜਾ ਸਕਦਾ, ਠੀਕ ਹੈ।